ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ Amazon ਦੇ ਮਾਲਕ ਜੈਫ ਬੇਜੋਸ ਵਿਚਕਾਰ ਟਕਰਾਅ ਵੱਧਦਾ ਜਾ ਰਿਹਾ ਹੈ, ਕਿਉਂਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਜੈਫ ਬੇਜੋਸ ਵਿਰੁੱਧ ਜੰਗ ਦਾ ਐਲਾਨ ਕਰ ਦਿੱਤਾ ਹੈ। ਦਰਅਸਲ Amazon ਨੇ ਐਲਾਨ ਕੀਤਾ ਸੀ ਕਿ ਉਹ ਟਰੰਪ ਦੁਆਰਾ ਲਗਾਏ ਗਏ ਟੈਰਿਫ ਦੀ ਲਾਗਤ ਨੂੰ ਆਪਣੇ ਉਤਪਾਦਾਂ ਦੀਆਂ ਕੀਮਤਾਂ ਵਿੱਚ ਵੀ ਜੋੜੇਗਾ, ਜਿਸ ਨੂੰ ਵੇਖਦੇ ਹੋਏ ਹੁਣ ਵਾਈਟ ਹਾਊਸ ਨੇ Amazon ਦੇ ਇਸ ਕਦਮ ਨੂੰ ਅਮਰੀਕਾ ਦੇ ਵਿਰੁੱਧ ਦੁਸ਼ਮਣੀ ਅਤੇ ਰਾਜਨੀਤਿਕ ਕਾਰਵਾਈ ਦੱਸਿਆ।
ਡੋਨਲਡ ਟਰੰਪ ਜਦੋਂ ਤੋਂ ਰਾਸ਼ਟਰਪਤੀ ਬਣੇ ਨੇ, ਉਦੋਂ ਤੋਂ ਹੀ ਕੋਈ ਨਾ ਕੋਈ ਨਵੀਂ ਜੰਗ ਛਿੜੀ ਰਹਿੰਦੀ ਹੈ। ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਰਾਸ਼ਟਰਪਤੀ ਡੋਨਲਡ ਟਰੰਪ ਨੇ Amazon ਦੇ ਮਾਲਕ ਜੈਫ ਬੇਜੋਸ ਵਿਰੁੱਧ ਜੰਗ ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੇਵਿਟ ਨੇ ਕਿਹਾ ਕਿ ਉਸਨੇ ਰਾਸ਼ਟਰਪਤੀ ਟਰੰਪ ਨੂੰ Amazon ਦੇ ਇਸ ਕਦਮ ਬਾਰੇ ਸੂਚਿਤ ਕੀਤਾ। ਟਰੰਪ ਦਾ ਕਹਿਣਾ ਹੈ ਕਿ Amazon ਦਾ ਕਦਮ ਦੁਸ਼ਮਣੀ ਭਰਿਆ ਤੇ ਰਾਜਨੀਤਿਕ ਹੈ। Amazon ਆਪਣੀ ਵੈਬਸਾਈਟ ਉੱਤੇ ਹਰੇਕ ਉਤਪਾਦ ਦੀ ਕੀਮਤ ਸੂਚੀਬੱਧ ਕਰਨ ਦੀ ਯੋਜਨਾ ਬਣਾ ਰਿਹਾ ਹੈ ਤੇ ਨਾਲ ਹੀ ਟਰੰਪ ਦੇ ਟੈਰਿਫਾਂ ਦੀ ਕੀਮਤ ਕਿੰਨੀ ਹੈ। ਲੇਵਿਟ ਨੇ Amazon ਉੱਤੇ ਪੱਖਪਾਤੀ ਢੰਗ ਦੇ ਨਾਲ ਕੰਮ ਕਰਨ ਦਾ ਵੀ ਦੋਸ਼ ਲਗਾਇਆ। ਉਸਨੇ Amazon ਨੂੰ ਪੁੱਛਿਆ ਕਿ ਜਦੋਂ ਬਿਡੇਨ ਪ੍ਰਸ਼ਾਸਨ ਦੁਆਰਾ ਮਹਿੰਗਾਈ ਚਾਲੀ ਸਾਲਾਂ ਦੇ ਉੱਚੇ ਪੱਧਰ ਤੇ ਸੀ ਤਾਂ ਉਸਨੇ ਅਜਿਹਾ ਕਿਉਂ ਨਹੀਂ ਕੀਤਾ। ਜੇਕਰ ਗੱਲ ਕਰੀਏ ਟਰੰਪ ਨੇ ਬੇਜੋਸ ਵਿਰੁੱਧ ਜੰਗ ਕਿਉਂ ਛੇੜੀ ਹੈ, ਤਾਂ ਦੱਸ ਦਈਏ ਕਿ ਲੇਵਿਟ ਨੇ Amazon ਉੱਤੇ ਚੀਨ ਦੇ ਪ੍ਰਚਾਰ ਦਾ ਹਿੱਸਾ ਹੋਣ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ Amazon ਨੇ ਚੀਨ ਦੀ ਪ੍ਰਚਾਰ ਸ਼ਾਖਾ ਦੇ ਨਾਲ ਭਾਈਵਾਲੀ ਕੀਤੀ ਹੈ, ਇਸ ਲਈ ਅਮਰੀਕੀ ਲੋਕਾਂ ਨੂੰ ਅਮਰੀਕੀ ਉਤਪਾਦ ਖਰੀਦਣੇ ਚਾਹੀਦੇ ਨੇ। ਲੇਵਿਟ ਨੇ ਇੱਕ ਪੁਰਾਣੀ ਰਿਪੋਰਟ ਦਾ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ Amazon ਨੇ ਚੀਨ ਦੀ ਪ੍ਰਚਾਰ ਮਸ਼ੀਨਰੀ ਦੇ ਸਹਿਯੋਗ ਦੇ ਨਾਲ ਇੱਕ ਵਿਕਰੀ ਪੋਰਟਲ ਬਣਾਇਆ ਹੈ। ਉਹਨਾਂ ਇਹ ਵੀ ਕਿਹਾ ਕਿ Amazon ਨੇ ਚੀਨੀ ਕਿਤਾਬਾਂ ਉੱਤੇ ਰੇਟਿੰਗਾਂ ਅਤੇ ਕਮੈਂਟਸ ਨੂੰ ਵੀ ਹਟਾ ਦਿੱਤਾ ਹੈ। ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ Amazon ਦੇ ਗਲੋਬਲ ਲੌਬਿੰਗ ਅਤੇ ਪਬਲਿਕ ਪਾਲਿਸੀ ਆਪਰੇਸ਼ਨ ਦੇ ਮੁਖੀ ਜੇ ਕਾਰਨੀ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਦੇ ਪ੍ਰੈਸ ਸਕੱਤਰ ਸਨ। ਉਹ ਚੀਨੀ ਅਧਿਕਾਰੀਆਂ ਨੂੰ ਮਿਲਣ ਦੇ ਲਈ ਬੀਜਿੰਗ ਗਏ ਅਤੇ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕਰਨ ਦੇ ਤਰੀਕਿਆਂ ਬਾਰੇ ਇੱਕ ਰਿਪੋਰਟ ਤਿਆਰ ਕਰਨ 'ਚ ਵੀ ਮਦਦ ਕੀਤੀ। ਦੂਜੇ ਪਾਸੇ ਸਾਰੇ ਮਾਮਲੇ ਤੇ ਬੋਲਦੇ ਹੋਏ Amazon ਨੇ ਬਚਾਅ ਕਰਦੇ ਹੋਏ ਇੱਕ ਨਵਾਂ ਬਿਆਨ ਜਾਰੀ ਕੀਤਾ। ਕੰਪਨੀ ਨੇ ਕਿਹਾ ਕਿ ਉਹ ਟੈਰਿਫ ਚਾਰਜ ਵੱਖਰੇ ਤੌਰ ਤੇ ਦਿਖਾਉਣ ਉੱਤੇ ਵਿਚਾਰ ਕਰ ਰਹੀ ਹੈ। ਇਹ ਵਿਚਾਰ Amazon ਦੀ Amazon ਹਾਲ ਵੈਬਸਾਈਟ ਦੇ ਲਈ ਸੀ, ਪਰ ਹੁਣ Amazon ਇਹ ਬਦਲਾਅ ਨਹੀਂ ਕਰੇਗਾ।
ਦੱਸਦੀ Amazon ਦੇ ਬੁਲਾਰੇ ਟਿਮ ਡਾਇਲ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਉਹਨਾਂ ਦੀ ਟੀਮ ਕੁਝ ਉਤਪਾਦਾਂ ਉੱਤੇ ਆਯਾਤ ਡਿਊਟੀਆਂ ਦਿਖਾਉਣਾ ਚਾਹੁੰਦੀ ਸੀ। ਇਹ ਟੀਮ Amazon ਹਾਲ ਸਟੋਰ ਚਲਾਉਂਦੀ ਹੈ। ਇਸ ਦੇ ਵਿਚਕਾਰ ਕਦੇ ਵੀ ਪ੍ਰਵਾਨਗੀ ਨਹੀਂ ਮਿਲੀ ਅਤੇ ਇਹ ਹੁਣ ਨਹੀਂ ਹੋਵੇਗਾ। ਹਾਲਾਂਕਿ ਇਹ ਐਲਾਨ ਉਦੋਂ ਆਇਆ ਜਦੋਂ ਵਾਈਟ ਹਾਊਸ ਨੇ Amazon ਉੱਤੇ ਹਮਲਾ ਕੀਤਾ ਹੈ। Bureau report, channel Punjabi.